ਟਾਇਰਾਂ ਦੀ ਹਾਲਤ ਵੀ ਹੈਗੀ ਹੈ ਬਾਈ ਸੱਤਰ ਤੋਂ ਅੱਸੀ ਪੈਸੇ। ਸਰਵਿਸ ਵਗੈਰਾ ਜਗਸੀਰ ਵੀਰੇ ਹੋਈ ਵੀ ਹੈ?
ਸਰਵਿਸ ਇਹਦੀ ਕਰਾਉਣ ਵਾਲੀ ਆ।
ਲੈ ਵੀ ਸਰਵਿਸ ਕਰਾਉਣ ਵਾਲੀ ਹੈ।
ਤੇਲ ਬਦਲਣ ਵਾਲਾ ਕੱਲਾ ਬਸ, ਹੋਰ ਕੁਛ ਨਹੀਂ ਕਰਨਾ।
ਤੇਲ ਬਦਲਣ ਵਾਲਾ। ਐਮਰੋਨ ਕੰਪਨੀ ਦੀ ਬੈਟਰੀ ਆ, ਸੀਲਡ ਆ ਸਾਰੀ ਗੱਡੀ ਤੇ ਫਸਟ ਓਨਰ ਦੀ ਆ।
ਨਵੀਂ ਤਾਜੀ ਬੈਟਰੀ ਆ। ਏਜੰਸੀ ਇਹ ਵੀ ਏਜੰਸੀ ਚੋਂ ਟਿਕੀ ਵੀ ਆ, ਇਹਦਾ ਬਿੱਲ ਮਿਲੂ ਸਾਰਾ ਕੁਝ।
ਤਾਜੀ ਬੈਟਰੀ ਹੈ, ਬਿਲਕੁਲ ਨਵੀਂ ਬੈਟਰੀ ਦਾ ਜੀ।
ਹਾਂ,
ਬਿੱਲ ਵਗੈਰਾ ਵੀ ਬੈਟਰੀ ਦਾ ਮਿਲੂਗਾ।
ਛੇ ਸਰਵਿਸਾਂ ਹੋਣਗੀਆਂ ਏਜੰਸੀ ਚੋਂ ਇਹਦੀਆਂ ਇਹ ਤੋਂ ਪਹਿਲਾਂ ਬਸ।
ਏਜੰਸੀ।
ਹਾਂ,
ਲੈ ਵੀ ਦਰਸ਼ਕ, ਛੋਟੀ ਜੀ ਕਾਰ ਹੈ, ਏਜੰਸੀ ਰਿਕਾਰਡ ਨਾਲ ਚੱਲੀ ਵੀ ਹੈ ਇਹ। ਹਾਂਜੀ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਆਪਾਂ ਪਹੁੰਚਾਂਗੇ ਸ਼ਹਿਰ ਗੋਨਿਆਣਾ ਮੰਡੀ ਅਰਸ ਕਾਰ ਬਾਜ਼ਾਰ ਦੇ ਉੱਪਰ। ਤੁਹਾਡੇ ਵਾਸਤੇ ਫਸਟ ਓਨਰ ਦੀ ਗੱਡੀ ਲੈ ਕੇ ਆਏ। ਬਾਈ ਜਗਸੀਰ ਕੋਲੇ ਫਸਟ ਓਨਰ ਦੀਆਂ ਗੱਡੀਆਂ ਹੁੰਦੀਆਂ ਤੇ ਜਾਂ ਹੁੰਦੀਆਂ ਸੈਕੰਡ ਓਨਰ, ਪੂਰੀਆਂ ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ ਹੁੰਦੀਆਂ ਹੈਗੀਆਂ। ਜਗਸੀਰ ਬਾਈ, ਕੀ ਹਾਲ ਨੇ?
ਠੀਕ ਹੈ ਜੀ, ਵਧੀਆ।
ਕਿਹੜੀ ਗੱਡੀ ਹੈ ਬਾਈ ਜੀ ਇਹ?
ਇਹ ਵੈਗਨਰ ਹੈਗੀ, ਨਵੀਂ ਸ਼ੇਪ ਵਾਲੀ,
ਵੈਗਨਰ ਨਵੀਂ ਸ਼ੇਪ ਵਾਲੀ, ਟੌਪ ਮਾਡਲ ਆ ਜੀ ਇਹ।
Top model V X I।
V X I ਆ ਬਾਈ ਜੀ, ਫਸਟ ਓਨਰ ਦੀ ਗੱਡੀ ਹੈ, ਗ੍ਰੇ ਕਲਰ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈ। ਲੈ ਵੀ ਜਿਹਨੇ ਗੱਡੀ ਖਰੀਦਣੀ ਹੈ ਤੇ ਬਾਈ ਜਗਸੀਰ ਨਾਲ ਸੰਪਰਕ ਕਰ ਲਿਓ ਤੇ ਬਾਈ ਬਣ ਕੇ ਸਵਾਦ ਲੈਣ ਵਾਲਾ ਫੋਨ ਕਾਲ ਵੀ ਨਾ ਕਰਿਓ ਭਰਾ ਬਣ ਕੇ, ਜਿਹਨੇ ਗੱਡੀ ਖਰੀਦਣੀ ਹੈ ਉਹੀ ਫੋਨ ਕਾਲ ਕਰਿਓ।
ਸੱਠ ਹਜ਼ਾਰ ਚੱਲੀ ਆ ਇਹ।
ਓਰੀਜਨਲ ਜੀ।
ਹਾਂ, ਰੀਜਨਲ ਤੇ ਪੇਂਟ ਵੀ ਰੀਜਨਲ ਹੈ ਇਹਦਾ ਸਾਰਾ।
ਲੈ ਵੀ ਅੰਦਰ ਮਰਾ ਕਰਾਂ ਨਿਗਾਹ, ਇੰਟੀਰੀਅਰ ਪੂਰਾ ਸੋਹਣਾ ਤੇ ਸਾਫ਼ ਸੁਥਰਾ, ਟੌਪ ਮਾਡਲ ਹੈ ਤੇ ਟੌਪ ਮਾਡਲ ਦੀ ਇਹ ਗੱਲਬਾਤ ਹੁੰਦੀ ਹੈ ਬਾਈ ਜੀ। ਸ਼ੀਟ ਕਵਰ ਪੂਰੇ ਸੋਹਣੇ ਆ ਗੱਡੀ ਦੇ ਵਿੱਚ, ਐਨ ਓਕੇ ਗੱਲਬਾਤ ਆ। ਸ਼ੀਟ ਕਵਰ ਬਾਈ ਜਗਸੀਰ ਨਵੀਂ ਪਾਇਆ ਹਨਾ?
ਸਾਰੀ ਗੱਡੀ ਨਵੀਂ ਆ, ਨਾਲ ਦਾ ਹੀ ਆ ਸਾਰਾ ਕੁਝ,
ਸਾਰੀ ਗੱਡ ਵੀ ਬਾਈ ਨਵੇਂ ਆ, ਪੱਕੇ ਨਾਂ ਦੀ ਆ, ਸ਼ੀਟ ਕਵਰ ਨਵੇਂ ਆ ਤੇ ਇੰਟੀਰੀਅਰ ਪੂਰਾ ਨਵਾਂ, ਮੈਟ ਬਿਲਕੁਲ ਨਵੇਂ ਆ। ਇੰਜਨ ਗੇਅਰ ਦੀ ਓਕੇ ਆ ਬਾਈ?
ਜਮਾ ਓਕੇ।
ਲੈ ਵੀ ਇੰਜਨ ਦਿਖਾਈਏ ਨਾ ਮਾੜੀ ਜੀ, ਮਰਾਇਓ ਨਿਗਾਹ, ਉਧਰਲੇ ਪਾਸੇ ਖੋਲਿਓ ਗੁਰਭੇਜ ਵੀਰੇ, ਛੱਤ ਤੇ ਮਰਾ ਦੇ ਨਿਗਾਹ, ਸਾਰੀ ਗੱਡੀ ਤੇ ਮਰਾ ਦੇ ਨਿਗਾਹ। ਇਹ ਟੌਪ ਮਾਡਲ ਕਹਤਾ ਤਾਂ ਆਪਾਂ ਟੌਪ ਮਾਡਲ ਹੀ ਹੈ ਨਾ, ਓਕੇ ਗੱਲਬਾਤ ਆ। ਟਾਇਰ ਟੂਰ ਗੱਡੀ ਦੇ ਵਿੱਚ ਸੋਹਣੇ ਆ, ਵਧੀਆ ਪੂਰੇ। ਜਿਹੜੀ ਟਾਇਰਾਂ ਦੀ ਹਾਲਤ ਹੈ ਉਹ ਆਪਾਂ ਉੱਤੇ ਵੀ ਮਰਾ ਦਿੰਦੇ ਆ ਨਿਗਾਹ। ਲੈ ਵੀ ਗੁਰਭੇਜ ਵੀਰ, ਮਾੜੀ ਜੀ ਟਾਇਰਾਂ ਤੇ ਵੀ ਮਰਾਈ ਕਰਾਂ ਨਿਗਾਹ। ਟਾਇਰਾਂ ਦੀ ਹਾਲਤ ਵੀ ਹੈਗੀ ਆ ਬਾਈ ਸੱਤਰ ਤੋਂ ਅੱਸੀ ਪੈਸੇ। ਸਰਵਿਸ ਵਗੈਰਾ ਜਗਸੀਰ ਵੀਰੇ ਹੋਈ ਵੀ ਹੈ?
ਸਰਵਿਸ ਇਹਦੀ ਕਰਾਉਣ ਵਾਲੀ ਆ।
ਲੈ ਵੀ ਸਰਵਿਸ ਕਰਾਉਣ ਵਾਲੀ ਹੈ।
ਤੇਲ ਬਦਲਣ ਵਾਲਾ ਕੱਲਾ ਬਸ, ਹੋਰ ਕੁਛ ਨਹੀਂ ਕਰਨਾ।
ਤੇਲ ਬਦਲਣ ਵਾਲਾ। ਐਮਰੋਨ ਕੰਪਨੀ ਦੀ ਬੈਟਰੀ ਆ, ਸੀਲਡ ਆ ਸਾਰੀ ਗੱਡੀ ਤੇ ਫਸਟ ਓਨਰ ਦੀ ਆ।
ਨਵੀਂ ਤਾਜੀ ਬੈਟਰੀ ਆ। ਏਜੰਸੀ ਇਹ ਵੀ ਏਜੰਸੀ ਚੋਂ ਟਿਕੀ ਵੀ ਆ, ਇਹਦਾ ਬਿੱਲ ਮਿਲੂ ਸਾਰਾ ਕੁਝ।
ਤਾਜੀ ਬੈਟਰੀ ਹੈ, ਬਿਲਕੁਲ ਨਵੀਂ ਬੈਟਰੀ ਦਾ ਜੀ।
ਹਾਂ,
ਬਿੱਲ ਵਗੈਰਾ ਵੀ ਬੈਟਰੀ ਦਾ ਮਿਲੂਗਾ।
ਛੇ ਸਰਵਿਸਾਂ ਹੋਣਗੀਆਂ ਏਜੰਸੀ ਚੋਂ ਇਹਦੀਆਂ ਇਹ ਤੋਂ ਪਹਿਲਾਂ ਬਸ।
ਏਜੰਸੀ।
ਹਾਂ,
ਲੈ ਵੀ ਦਰਸ਼ਕ, ਛੋਟੀ ਜੀ ਕਾਰ ਹੈ, ਏਜੰਸੀ ਰਿਕਾਰਡ ਨਾਲ ਚੱਲੀ ਵੀ ਹੈ ਇਹ। ਕਿਹੜਾ ਮਾਡਲ ਦੱਸਿਆ ਸੀਗਾ ਜੀ ਆਪਾਂ ਇਹ?
ਇਹ ਦੋ ਹਜ਼ਾਰ ਗਿਆਰਾਂ,
ਦੋ ਹਜ਼ਾਰ ਗਿਆਰਾਂ ਮਾਡਲ ਆ ਬਾਈ ਜੀ, ਫਸਟ ਓਨਰ ਦੀ ਹੈ, ਗ੍ਰੇ ਕਲਰ ਆ ਤੇ ਟੌਪ ਮਾਡਲ ਵਾਲੀ ਹੈ ਇਹ। ਰੇਟ ਬਾਈ ਜਾਇਜ਼ ਆ?
ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਮੰਗਦੇ ਆ ਉਹਦਾ ਆਪਾਂ ਡਿਮਾਂਡ, ਇੱਕ ਲੱਖ ਪੈਂਹਠ ਹਜ਼ਾਰ ਆ, ਥੋੜਾ ਬਹੁਤਾ ਕਰ ਦਿਆਂਗੇ।
ਡਿਮਾਂਡ ਜੀ।
ਗੱਡੀ ਰੀਜਨਲ ਪੇਂਟ ਦੀ ਆ, ਨਵੀਂ ਪਈ ਆ, ਸੱਠ ਹਜ਼ਾਰ ਚੱਲੀ ਆ ਕੁੱਲ।
ਹਾਂਜੀ, ਓਨਲੀ, ਉਹ ਵੀ ਏਜੰਸੀ ਰਿਕਾਰਡ ਨਾਲ,
ਹਾਂ, ਏਜੰਸੀ ਰਿਕਾਰਡ ਦੇ ਨਾਲ, ਦੋਨੇ ਚਾਬੀਆਂ ਸਾਰਾ ਕੁਝ ਨਾਲ।
ਦੋਨੇ ਚਾਬੀਆਂ ਨਾਲ ਆ ਜੀ।
ਹਾਂ,
ਲੈ ਵੀ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ।
ਹਾਂਜੀ।
ਵੀ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ, ਨੈਗੋਸ਼ੀਏਬਲ ਰੇਟ ਆ। ਬਾਈ ਨਾਲ ਸੰਪਰਕ ਕਰ ਲਿਓ, ਮਾਣ ਤਾਣ ਤੁਹਾਡਾ ਜ਼ਰੂਰ ਕੀਤਾ ਜਾਊਗਾ। ਪੇਜ ਨੂੰ ਕਰ ਲਿਓ ਫੋਲੋ YouTube, Instagram ਤੇ Facebook ਤੇ।
ਆ ਡਿੱਗੀ ਦੇ ਵੀ ਨਿਗਾਹ ਮਰਾ ਦਿਓ।
ਡਿੱਗੀ ਤੇ ਜੀ ਲੈ ਵੀ ਆਈ ਕਰ, ਡਿੱਗੀ ਤੇ ਮਰਾਈ ਕਰਨ ਨਿਗਾ। ਬਾਈ ਜਗਸੀਰ ਕਹਿੰਦਾ ਰੰਗ ਪੇਂਟ ਦੀ ਓਰੀਜਨਲ ਤੇ ਓਰੀਜਨਲ ਹੀ ਆ, ਸਾਰੇ ਸੀਸੇ ਨਾਲ ਦੇ ਆ, ਘਣ ਵਰਗੀ ਗੱਡੀ ਆ। ਮਤਲਬ ਸਟਿੱਪਣੀ ਤਾਂ ਯੂਜ਼ ਹੀ ਨਹੀਂ ਹੋਈ ਸ਼ਾਇਦ।
ਦੇਖੋ। ਹਾਂ, ਨਵੀਂ ਪਈ ਹੈ ਜਮਾ ਸਾਰਾ ਕੁਝ।
ਲੈ ਵੀ ਜਮਾ ਨਵੀਂ ਸਟਿੱਪਣੀ ਆ, ਅਨਯੂਜ਼ ਸਟਿੱਪਣੀ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਹੈ, ਬਾਈ ਨਾਲ ਸੰਪਰਕ ਕਰ ਲਿਓ। ਸੋਹਣੀਆਂ ਗੱਡੀਆਂ ਹੁੰਦੀਆਂ ਹੀ ਆ ਜਗਸੀਰ ਵੀਰੇ ਕੋਲੇ, ਤੇ ਮੇਰਾ ਵੀਰ ਸੰਪਰਕ ਉਹੀ ਕਰਿਓ ਵੀਰ ਬਣ ਕੇ ਜਿਹਨੇ ਗੱਡੀ ਖਰੀਦਣੀ ਆ। ਸਵਾਦ ਵਾਲਾ ਤਾਂ ਮੇਰਾ ਵੀਰ ਫੋਨ ਨਾ ਹੀ ਕਰਿਓ। ਧੰਨਵਾਦ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ।